ਅਸੀਂ ਜਿਹੜੀ ਗੱਲ ਕਹੀ ਸੀ ਵੀ ਕੋਰਟ ਦੇ ਵਿੱਚ ਚਲਾਨ ਦਿੱਤਿਆਂ ਦਾ ਤਾਂ ਹੀ ਫਾਇਦਾ ਜੇ ਉਹਨਾਂ ਤੇ ਕਾਰਵਾਈਆਂ ਹੋਣ, ਤਾਂ ਅੱਜ ਉਹ ਕਾਰਵਾਈਆਂ ਜਿਹੜੀਆਂ ਕੱਲ੍ਹ ਤਰੀਕ ਪਈ ਆ, ਉਹ ਕਾਰਵਾਈਆਂ ਦੀ ਪਈ ਆ। ਸਾਰੀਆਂ ਅਰਜ਼ੀਆਂ ਜਿਹੜੀਆਂ ਉਹਨੂੰ ਰੁਕਾਵਟਾਂ ਸੀਗੀਆਂ ਉਹ ਖਤਮ ਹੋ ਚੁੱਕੀਆਂ ਤੇ ਅਗਲਾ ਜਿਹੜਾ ਟ੍ਰਾਇਲ ਆ ਉਹ ਕੋਰਟ ਦੇ ਵਿੱਚ ਸ਼ੁਰੂ ਹੋ ਚੁੱਕਿਆ। ਸੰਤੁਸ਼ਟੀ ਤਾਂ ਦੋਸ਼ੀਆਂ ਨੂੰ ਸਜ਼ਾ ਤੇ ਹੋਣੀ ਆ, ਪਰ ਹਾਂ ਇੰਨੀ ਕੁ ਸੰਤੁਸ਼ਟੀ ਹੈਗੀ ਵੀ ਜਿਹੜੇ ਗੋਲ ਨੂੰ ਲੈ ਕੇ ਬੈਠੇ ਸੀ, ਜਿਹੜੀ ਗੱਲ ਨੂੰ ਲੈ ਕੇ ਆਪਾਂ ਇੱਥੇ ਗੱਲਬਾਤ ਕਰ ਰਹੇ ਸੀ, 2 ਸਾਲ ਦਾ ਪ੍ਰੋਟੈਸਟ ਹੋਇਆ ਇੱਥੇ, ਉਹ ਚੀਜ਼ ਜ਼ਰੂਰ ਹੋਈ।
KunwarVijayPratap ਦੀ ਹੋ ਸਕਦਾ ਤੁਸੀਂ ਪੋਸਟ ਦੇਖੀ ਹੋਵੇ, ਉਹਨਾਂ ਨੇ ਕਿਹਾ ਹੈ ਕਿ ਕਾਹਦੇ ਵਾਸਤੇ ਕਾਹਦੀਆਂ ਸੰਤੁਸ਼ਟੀਆਂ ਦੀ ਗੱਲ ਕਰ ਰਹੇ ਆ, ਕਿਉਂਕਿ ਇਹ ਮੋਰਚਾ ਤਾਂ ਹੁਣ ਹੈ ਹੀ ਸਮਾਪਤ ਸੀ, ਕਿਉਂਕਿ ਜਦੋਂ ਤੁਸੀਂ ਜਿਹੜਾ ਅਦਾਲਤ ਦੇ ਵਿੱਚ ਜਿਹੜਾ ਵਾਅਦਾ ਮਾਫ ਗਵਾਹ ਦੇ ਖਿਲਾਫ ਚੱਲੇ ਹੋ।
ਮੈਨੂੰ ਮੈਂ ਇੱਕ ਮਿੰਟ ਨਹੀਂ ਜੀ, ਗੱਲ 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 ਸੁਣੋ, ਮੈਂ ਉਸ ਬੰਦੇ ਦੇ ਮਤਲਬ ਕੀ ਉਹਨੂੰ ਮੈਂ ਕਹਾਂ ਵੀ ਬਹੁਤ ਟਾਈਮ ਨਾਲ ਰਹੇ ਆ ਤੇ ਮੈਂ ਨਹੀਂ ਉਹ ਜਿਹੇ ਸ਼ਬਦ ਵਰਤਣੇ ਚਾਹੁੰਦਾ। ਉਹਨਾਂ ਦੀਆਂ ਗੱਲਾਂ ਤੇ ਹਾਸਾ ਆਉਂਦਾ। ਉਹ ਇੰਨੇ ਆਪਣੇ ਆਪ ਦੇ ਵਿੱਚ ਸਿੰਸੀਰੀਅਸ ਅਫਸਰ ਰਹੇ ਆ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਦਿੱਤੇ ਹੋਏ ਚਲਾਨਾਂ ਦੇ ਉੱਤੇ ਤਾਂ ਟ੍ਰਾਇਲ ਸ਼ੁਰੂ ਹੋਇਆ।
ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜਾ ਕਿ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਤੇ ਬਾਅਦ ਵਿੱਚ ਉਹਨਾਂ ਦੀਆਂ ਲਗਾਤਾਰ ਕੋਸ਼ਿਸ਼ਾਂ ਚੱਲ ਰਹੀਆਂ ਸੀ ਵੀ ਉਹ ਜਿਹੜਾ ਹੈਗਾ ਇਸ ਜਿਹੜਾ ਪੀੜਤ ਧਿਰ ਆ, ਜਿਹੜੀਆਂ ਕਿ ਬਹੁਤ ਦੇਰ ਤੋਂ ਇਹ ਆਪਣਾ ਪਿਛਲੀਆਂ ਸਰਕਾਰਾਂ ਵੱਲੋਂ ਕੀਤਾ ਹੋਇਆ ਤਸ਼ੱਦਦ ਆ ਉਹਨੂੰ ਹੰਢਾ ਰਹੇ ਸੀਗੇ, ਤਾਂ ਉਹ ਇਨਸਾਫ ਆ ਜਿਹੜਾ ਉਹਨਾਂ ਨੂੰ ਦਿਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤੇ ਹੁਣ Behbal Kalan ਨਾਲ ਸੰਬੰਧਿਤ ਰਿਪੋਰਟ ਆ ਜਿਹੜੀ ਉਹ ਰਹਿੰਦੀ ਸੀਗੀ, ਇਹਦਾ ਵੀ ਵਾਅਦਾ ਕੀਤਾ ਸੀਗਾ ਸਰਕਾਰ ਨੇ ਵੀ ਅਸੀਂ ਬਹੁਤ ਜਲਦੀ ਇਹਦਾ ਵੀ ਇਨਸਾਫ ਦਿਵਾਵਾਂਗੇ, ਤਾਂ ਉਹ ਆ ਜਿਹੜਾ ਸਟੇਟਸ ਰਿਪੋਰਟ ਆ ਜਿਹੜੀ ਕੱਲ੍ਹ ਪੇਸ਼ ਕਰ ਦਿੱਤੀ ਗਈ ਆ, ਜਿਸ ਤੋਂ ਸੰਤੁਸ਼ਟ ਹੋ ਕੇ ਆ ਜਿਹੜੇ ਸਰਦਾਰ Sukhraj Singh ਨਿਆਮੀ ਵਾਲਾ, ਜਿਹੜੇ ਕਿ ਮੇਰੇ ਪਿੰਡੋਂ ਹੀ ਆ, ਤੇ ਉਹਨਾਂ ਨੇ ਅੱਜ ਇਹ ਮੋਰਚਾ ਉਠਾਉਣ ਦਾ ਐਲਾਨ ਕੀਤਾ।
ਐਡਵੋਕੇਟ ਸਾਹਿਬ, ਜਿਹੜੀ ਤੁਹਾਡੀ ਸਰਕਾਰ ਆਉਣ ਤੋਂ ਪਹਿਲਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ, ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇਕਰ ਇਨਸਾਫ ਦਿਵਾਉਣਾ ਹੋਵੇ ਤਾਂ 24 ਘੰਟਿਆਂ ਦੇ ਵਿੱਚ ਦਵਾ ਦਿਆਂਗੇ, ਪਰ 1.5 ਸਾਲ ਦਾ ਸਮਾਂ ਲੰਘ ਗਿਆ, ਉਹ ਕਿਉਂ ਲੰਘਿਆ, ਇੰਨਾ ਟਾਈਮ ਕਿਉਂ ਵੇਟ ਕਰਨਾ ਪਿਆ?
ਜਿਹੜੀ ਮਾੜੀ ਘਟਨਾ ਸੀਗੀ 2015 ਵਿੱਚ ਹੋਈ ਸੀ ਤੇ ਉਦੋਂ ਤੱਕ ਤੁਸੀਂ 22 ਤੱਕ ਆ ਜਿਹੜੀਆਂ ਦੋ ਸਰਕਾਰਾਂ ਵੀ ਬਦਲ ਗਈਆਂ, ਤੀਜੀ ਸਰਕਾਰ ਜਿਹੜੀ ਆਈ ਆ, ਜੇਕਰ ਅਸੀਂ ਕਹੀਏ ਵੀ 1.5 ਸਾਲ ਦੇ ਵਿੱਚ ਇਹ ਇਨਸਾਫ ਉਹਨਾਂ ਨੂੰ ਮਿਲ ਗਿਆ ਹੈਗਾ, ਸਟੇਟਸ ਰਿਪੋਰਟ ਦਾਖਲ ਹੋ ਗਈ ਆ, ਤਾਂ ਇਹ ਇੱਕ ਆਪਾਂ ਨੂੰ ਚੰਗੀ ਵਧੀਆ ਆਪਾਂ ਕਾਰਗੁਜ਼ਾਰੀ ਕਿਹਾ ਜਾ ਸਕਦਾ ਹੈਗਾ।
ਤਾਂ ਸਾਡੇ ਨਾਲ ਲੋਕ ਸਭਾ ਦੇ ਇੰਚਾਰਜ ਨੇ ਐਡਵੋਕੇਟ ਇੰਦਰਜੀਤ ਜੀ, ਗੱਲਬਾਤ ਕਰਦੇ ਹਾਂ ਕਿਉਂਕਿ ਬੜਾ ਲੰਬਾ ਜਿਹੜਾ ਇੱਥੇ 2 ਸਾਲ ਦੇ ਕਰੀਬ ਜਿਹੜਾ ਸੰਘਰਸ਼ ਚੱਲਿਆ ਹੈ Behbal Kalan Beadbi ਇਨਸਾਫ ਮੋਰਚੇ ਦੇ ਵਿੱਚ, ਤਾਂ ਕਾਫੀ ਇਹਨਾਂ ਵੱਲੋਂ ਵੀ ਜਿਹੜੀ ਸਰਕਾਰ ਦੇ ਨਾਲ, ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਚੱਲਦੀ ਸੀਗੀ, ਕੁਲਤਾਰ ਸਿੰਘ ਸੰਧਵਾਂ ਦੇ ਨਾਲ ਲਗਾਤਾਰ ਇਹਨਾਂ ਦਾ ਰਾਬਤਾ ਰਹਿੰਦਾ ਸੀਗਾ। ਗੱਲਬਾਤ ਕਰਦੇ ਹਾਂ ਕਿਉਂਕਿ ਜੇ ਉਹ ਇਸ ਚਾਹੁੰਦੇ ਸੀਗੇ ਮੋਰਚੇ ਦੀ ਸਮਾਪਤੀ ਹੋਵੇ ਤੇ ਅੱਜ ਉਹ ਮੋਰਚਾ ਸਮਾਪਤ ਹੋਣ ਜਾ ਰਿਹਾ ਹੈ। ਸਵਾਗਤ ਹੈ ਜੀ।
ਤੁਹਾਡੇ ਸਮੂਹ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਲੰਬੇ ਸਮੇਂ ਤੋਂ ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਜੋ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਸੀਗੀ, ਉਸ ਤੋਂ ਪਹਿਲਾਂ ਵੀ ਤੁਸੀਂ ਇਹ ਵਾਅਦੇ ਕੀਤੇ ਸੀਗੇ ਕਿ ਅਸੀਂ ਇਨਸਾਫ ਦਵਾਵਾਂਗੇ। ਉਹ ਜਿਹੜਾ ਇਨਸਾਫ ਸੀ, ਉਹ ਇਨਸਾਫ ਜਿਹੜਾ ਇਹ ਮੰਗਦੇ ਸੀ, ਇਹਨਾਂ ਨੂੰ ਮਿਲ ਗਿਆ ਜਾਂ ਹਜੇ ਬਾਕੀ ਹੈ? ਹਾਲਾਂਕਿ ਜਿਹੜਾ ਮੋਰਚੇ ਦੀ ਜ਼ਰੂਰ ਹੈ ਜਿਹੜੀ 2 ਸਾਲ ਤੋਂ ਲਗਾਤਾਰ ਚੱਲ ਰਿਹਾ ਸੀ, ਪਿਛਲੇ ਕਾਂਗਰਸ ਦੇ ਦੌਰਾਨ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ, 2 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, ਅੱਜ ਉਹਦੀ ਸਮਾਪਤੀ ਜ਼ਰੂਰ ਹੋ ਗਈ ਹੈ, ਕਿਉਂਕਿ ਜਿਹੜੀ Behbal Kalan ਗੋਲੀकांड ਮਾਮਲੇ ਨੂੰ ਲੈ ਕੇ ਸਟੇਟਸ ਰਿਪੋਰਟ ਸੀਗੀ, ਕਿਹਾ ਜਾ ਰਿਹਾ ਸੀਗਾ ਇਹਨਾਂ ਕੋਲ ਪੇਸ਼ ਹੋਊਗੀ ਮਾਨਯੋਗ ਅਦਾਲਤ ਦੇ ਵਿੱਚ ਤੇ ਅਸੀਂ ਮੋਰਚਾ ਉਠਾਵਾਂਗੇ।
ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜਾ ਕਿ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਤੇ ਬਾਅਦ ਵਿੱਚ ਉਹਨਾਂ ਦੀਆਂ ਲਗਾਤਾਰ ਕੋਸ਼ਿਸ਼ਾਂ ਚੱਲ ਰਹੀਆਂ ਸੀ ਬਈ ਉਹ ਜਿਹੜਾ ਹੈਗਾ ਇਸ ਜਿਹੜਾ ਪੀੜਤ ਧਿਰ ਆ, ਜਿਹੜੀਆਂ ਕਿ ਬਹੁਤ ਦੇਰ ਤੋਂ ਇਹ ਆਪਣਾ ਪਿਛਲੀਆਂ ਸਰਕਾਰਾਂ ਵੱਲੋਂ ਕੀਤਾ ਹੋਇਆ ਤਸ਼ੱਦਦ ਆ, ਉਹਨੂੰ ਹੰਢਾ ਰਹੇ ਸੀਗੇ, ਤਾਂ ਉਹ ਇਨਸਾਫ ਆ ਜਿਹੜਾ ਉਹਨਾਂ ਨੂੰ ਦਿਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਬਹੁਤ ਸਾਰੀਆਂ ਰਿਪੋਰਟਾਂ ਪਹਿਲਾਂ ਵੀ SIT ਦੀਆਂ ਪੇਸ਼ ਹੋ ਚੁੱਕੀਆਂ ਸੀਗੀਆਂ। ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਫੈਸਿਲਿਟੇਟ ਕੀਤਾ ਅਤੇ ਉਹਨਾਂ ਦੇ ਰਾਹ ਵਿੱਚ ਰੁਕਾਵਟਾਂ ਨਹੀਂ ਖੜ੍ਹੀਆਂ ਕੀਤੀਆਂ। ਉਹਨਾਂ ਨੂੰ ਖੁੱਲ੍ਹਾ ਮਤਲਬ ਕਿ ਉਹਨਾਂ ਨੂੰ ਹੱਥ ਦਿੱਤਾ ਵੀ ਤੁਸੀਂ ਆਪਣੀ ਜਿਹੜੇ ਵੀ ਕਾਨੂੰਨ ਦੇ ਮੁਤਾਬਕ ਜਿਹੜੀਆਂ ਇਹ ਰਿਪੋਰਟਾਂ ਪੇਸ਼ ਕੀਤੀਆਂ ਜਾਣ, ਉਹ ਪੇਸ਼ ਹੋ ਚੁੱਕੀਆਂ ਸਨ। ਤੇ ਹੁਣ Behbal Kalan ਨਾਲ ਸੰਬੰਧਿਤ ਰਿਪੋਰਟ ਆ ਜਿਹੜੀ ਉਹ ਰਹਿੰਦੀ ਸੀਗੀ, ਇਹਦਾ ਵੀ ਵਾਅਦਾ ਕੀਤਾ ਸੀਗਾ ਸਰਕਾਰ ਨੇ ਵੀ ਅਸੀਂ ਬਹੁਤ ਜਲਦੀ ਇਹਦਾ ਵੀ ਇਨਸਾਫ ਦਿਵਾਵਾਂਗੇ, ਤਾਂ ਉਹ ਆ ਜਿਹੜਾ ਸਟੇਟਸ ਰਿਪੋਰਟ ਆ ਜਿਹੜੀ ਕੱਲ੍ਹ ਪੇਸ਼ ਕਰ ਦਿੱਤੀ ਗਈ ਆ, ਜਿਸ ਤੋਂ ਸੰਤੁਸ਼ਟ ਹੋ ਕੇ ਆ ਜਿਹੜੇ ਸਰਦਾਰ Sukhraj Singh ਨਿਆਮੀ ਵਾਲਾ, ਜਿਹੜਾ ਕਿ ਮੇਰੇ ਪਿੰਡੋਂ ਹੀ ਆ, ਤੇ ਉਹਨਾਂ ਨੇ ਅੱਜ ਇਹ ਮੋਰਚਾ ਉਠਾਉਣ ਦਾ ਐਲਾਨ ਕੀਤਾ ਹੈ।
ਐਡਵੋਕੇਟ ਸਾਹਿਬ, ਜਿਹੜੀ ਤੁਹਾਡੀ ਸਰਕਾਰ ਆਉਣ ਤੋਂ ਪਹਿਲਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ, ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇਕਰ ਇਨਸਾਫ ਦਿਵਾਉਣਾ ਹੋਵੇ ਤਾਂ 24 ਘੰਟਿਆਂ ਦੇ ਵਿੱਚ ਦਵਾ ਦਾਂਗੇ, ਪਰ 1.5 ਸਾਲ ਦਾ ਸਮਾਂ ਲੰਘ ਗਿਆ, ਉਹ ਕਿਉਂ ਲੰਘਿਆ? ਇੰਨਾ ਟਾਈਮ ਕਿਉਂ ਵੇਟ ਕਰਨਾ ਪਿਆ?
ਦੇਖੋ ਜੀ, ਇਹ ਬਿਲਕੁਲ ਜਿਹੜਾ ਉਹਨਾਂ ਨੇ ਕਿਹਾ ਸੀ ਵੀ 24 ਘੰਟੇ ਵਿੱਚ ਇਨਸਾਫ ਦਵਾਇਆ ਹੋ ਸਕਦਾ ਹੈ, ਦਵਾਇਆ ਜਾ ਸਕਦਾ ਹੈ, ਮਿਲ ਸਕਦਾ ਹੈ, ਤਾਂ ਇਹ ਇੱਕ ਉਹਨਾਂ ਦੀ ਜਿਹੜੀ ਹੈ ਮਨ ਦੀ ਚੰਗੀ ਭਾਵਨਾ ਸੀਗੀ ਵੀ ਜੇ ਇਨਸਾਫ ਦਵਾਉਣਾ ਹੀ ਆ ਕਿਸੇ ਨੂੰ ਤਾਂ ਉਹ ਜਲਦੀ ਪ੍ਰਕਿਰਿਆ ਜਿਹੜੀ ਆ ਉਹ ਹੋਣੀ ਚਾਹੀਦੀ ਸੀ। ਤੇ ਜੇਕਰ ਤੁਸੀਂ ਦੇਖੋ ਹੁਣ ਕੰਪੇਅਰ ਕਰੋ ਵੀ ਇਹ ਜਿਹੜਾ ਮਤਲਬ ਕਿ ਬਹੁਤ ਹੀ ਜਿਹੜੀ ਮਾੜੀ ਘਟਨਾ ਸੀਗੀ 2015 ਵਿੱਚ ਹੋਈ ਸੀ, ਤੇ ਉਦੋਂ ਤੱਕ ਤੁਸੀਂ 22 ਤੱਕ ਆ ਜਿਹੜੀਆਂ ਦੋ ਸਰਕਾਰਾਂ ਵੀ ਬਦਲ ਗਈਆਂ, ਤੀਜੀ ਸਰਕਾਰ ਜਿਹੜੀ ਆਈ ਆ, ਜੇਕਰ ਅਸੀਂ ਕਹੀਏ ਵੀ 1.5 ਸਾਲ ਦੇ ਵਿੱਚ ਇਹ ਇਨਸਾਫ ਉਹਨਾਂ ਨੂੰ ਮਿਲ ਗਿਆ ਹੈਗਾ, ਸਟੇਟਸ ਰਿਪੋਰਟ ਦਾਖਲ ਹੋ ਗਈ ਆ, ਤਾਂ ਇਹ ਇੱਕ ਆਪਾਂ ਨੂੰ ਚੰਗੀ ਵਧੀਆ ਆਪਾਂ ਕਾਰਗੁਜ਼ਾਰੀ ਕਿਹਾ ਜਾ ਸਕਦਾ ਹੈਗਾ। ਕਿਉਂਕਿ ਜਿਹੜੀਆਂ ਕੋਰਟ ਦੀਆਂ ਪ੍ਰਕਿਰਿਆਵਾਂ ਹੁੰਦੀਆਂ ਹੈਗੀਆਂ, ਗਵਾਹਾਂ ਨੇ ਭੁਗਤਣਾ ਹੁੰਦਾ, ਬਹੁਤ ਸਾਰੀਆਂ ਵਿੱਚ ਛੁੱਟੀਆਂ ਆ ਜਾਂਦੀਆਂ ਹੈਗੀਆਂ, ਹੋਰ ਮਤਲਬ ਕਿ ਕਾਫੀ ਕੁਛ ਕਾਨੂੰਨੀ ਅੜਚਨਾਂ ਆ ਜਾਂਦੀਆਂ ਹੈਗੀਆਂ, ਤਾਂ ਉਹ ਸਾਰਾ ਕੁਛ ਕਈ ਵਾਰੀ ਆ ਜਿਹੜੇ ਮੁਖੀ ਆ ਜਿਹੜੇ SIT ਦੇ ਹੁੰਦੇ ਆ ਜਾਂ ਕੋਈ ਹੋਰ ਜਿੰਨੀਆਂ ਵੀ ਜਾਂਚ ਏਜੰਸੀਆਂ ਹੁੰਦੀਆਂ ਉਹ ਬਦਲਦੇ ਰਹਿੰਦੇ ਆ, ਕੋਈ ਸੇਵਾ ਮੁਕਤ ਹੋ ਜਾਂਦੇ ਆ। ਇਹਨਾਂ ਸਾਰਿਆਂ ਕਾਰਨਾਂ ਕਰਕੇ ਜਿਹੜਾ ਹੈਗਾ 1.5 ਸਾਲ ਦਾ ਸਮਾਂ ਕੋਈ ਜ਼ਿਆਦਾ ਨਹੀਂ ਲੱਗਿਆ ਤੇ ਵਾਅਦਾ ਪੂਰਾ ਉਹਨਾਂ ਕੀਤਾ ਗਿਆ ਹੈ।
ਇੱਕ ਧੰਨਵਾਦੀ ਸਮਾਗਮ ਰੱਖਿਆ ਅੱਜ ਤੇ ਮੰਤਰੀ ਸਾਹਿਬ ਵੀ ਪਹੁੰਚ ਰਹੇ ਹੈ,
ਹਾਂਜੀ, ਇਹ ਜ਼ਰੂਰੀ ਸੀਗਾ ਜੀ, ਕਿਉਂਕਿ ਅੱਜ ਫੇਰ ਇੱਕ ਇਹ ਇਤਿਹਾਸਕ ਦਿਨ ਹੀ ਫੇਰ ਇੱਕ ਦਿਨ ਹੈਗਾ ਹੋਇਆ ਹੈਗਾ, ਜਿਹੜਾ ਕਿ ਇਨਸਾਫ ਮਿਲਣ ਦੇ ਜੇ ਖੁਸ਼ੀ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਨ੍ਹਾਂ ਦਾ ਕਿ ਇੱਕ ਜਿਹੜਾ ਕੈਬਨਿਟ ਦੇ ਵਿੱਚ ਉੱਘਾ ਸਥਾਨ ਆ, ਉਹ ਅੱਜ ਇੱਥੇ ਪਹੁੰਚ ਰਹੇ ਹੈਗੇ ਆ ਤੇ ਉਹ ਇੱਥੇ ਆਪਣੇ ਜਿਹੜੀਆਂ ਸਮੂਹ ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ ਆ ਰਹੀਆਂ ਹੈਗੀਆਂ, ਹਜ਼ਾਰਾਂ ਦਾ ਇਕੱਠ ਹੋਏਗਾ, ਉਹਨੂੰ ਸੰਬੋਧਨ ਵੀ ਕਰਨਗੇ। ਅਤੇ ਜਿਹੜਾ ਇਹਦੇ ਵਿੱਚ ਬਹੁਤ ਵਧੀਆ ਮੈਂ ਕਹਿੰਦਾ ਵੀ ਇਹ ਜਿਹੜੀ ਹੈਗੀ ਆ ਡਿਵੈਲਪਮੈਂਟ ਹੋਈ ਆ ਤੇ ਮੈਂ ਵੀ ਇਹਨਾਂ ਦਾ ਜਿਹੜਾ ਹੈਗਾ ਵਧਾਈ ਦਿੰਦਾ ਸਰਦਾਰ Sukhraj Singh ਨਿਆਮੀਵਾਲਾ ਨੂੰ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜਿਨ੍ਹਾਂ ਨੇ ਆਪਣਾ ਵਾਅਦਾ ਦਾਅਵਾ ਪੂਰਾ ਕੀਤਾ ਹੈਗਾ ਤੇ ਅੱਜ ਜਿਹੜੀ ਹੈ ਸੰਗਤਾਂ ਦੇ ਦਿਲਾਂ ਨੂੰ ਵੀ ਜਿਹੜੀ ਹੈਗੀ ਆ ਉਹਨਾਂ ਦੀ ਚੀਸ ਸੀ ਜਿਹੜੀ ਉਹਨਾਂ ਦੇ ਜਿਹੜੇ ਸੀਨੇ ਤਪਦੇ ਪਏ ਸੀ, ਉਹ ਮੈਂ ਉਮੀਦ ਕਰਦਾ ਵੀ ਜ਼ਰੂਰ ਇਹਦੇ ਨਾਲ ਸਟੇਟਸ ਰਿਪੋਰਟ ਨਾਲ ਠਰ ਜਾਣਗੇ।
ਤਾਂ ਸੁਖਰਾਜ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸੁਖਰਾਜ, ਬੜਾ 2 ਸਾਲ ਦੇ ਕਰੀਬ ਲੰਬਾ ਸੰਘਰਸ਼ ਤੁਹਾਡਾ ਚੱਲਿਆ ਹੈ, ਤਾਂ ਅੱਜ ਤੋਂ ਜਿਹੜਾ ਤੁਹਾਡਾ ਮਰਨ ਵਰਤ ਸ਼ੁਰੂ ਹੋਣਾ ਸੀ, ਕਿਉਂਕਿ ਪਿਛਲੇ ਦਿਨ ਤੁਸੀਂ ਕਿਹਾ ਸੀਗਾ 22 ਤਰੀਕ ਤੋਂ ਬਾਅਦ ਮਰਨ ਵਰਤ ਸ਼ੁਰੂ ਹੋਊਗਾ, ਤੇ ਅੱਜ ਮੋਰਚੇ ਦੀ ਸਮਾਪਤੀ ਹੋ ਗਈ।
ਦੇਖੋ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੀ। ਅਸੀਂ ਜਿਹੜੀ ਗੱਲ ਕਹੀ ਸੀ ਵੀ ਕੋਰਟ ਦੇ ਵਿੱਚ ਚਲਾਨ ਦਿੱਤਿਆਂ ਦਾ ਤਾਂ ਹੀ ਫਾਇਦਾ ਜੇ ਉਹਨਾਂ ਤੇ ਕਾਰਵਾਈਆਂ ਹੋਣ, ਤਾਂ ਅੱਜ ਉਹ ਕਾਰਵਾਈਆਂ ਜਿਹੜੀਆਂ ਕੱਲ੍ਹ ਤਰੀਕ ਪਈ ਆ, ਉਹ ਕਾਰਵਾਈਆਂ ਦੀ ਪਈ ਆ। ਸਾਰੀਆਂ ਅਰਜ਼ੀਆਂ ਜਿਹੜੀਆਂ ਉਹਨੂੰ ਰੁਕਾਵਟਾਂ ਸੀਗੀਆਂ ਉਹ ਖਤਮ ਹੋ ਚੁੱਕੀਆਂ ਤੇ ਅਗਲਾ ਜਿਹੜਾ ਟ੍ਰਾਇਲ ਆ ਉਹ ਕੋਰਟ ਦੇ ਵਿੱਚ ਸ਼ੁਰੂ ਹੋ ਚੁੱਕਿਆ। ਸੋ ਅਸੀਂ ਉਸ ਦੇ ਕਰਕੇ ਹੀ ਆਪਣਾ ਜਿਹੜਾ ਇਹ ਪ੍ਰੋਟੈਸਟ ਆ ਸਮਾਪਤ ਕਰ ਰਹੇ ਹਾਂ ਤੇ ਅਗਲੀ ਜਿਹੜੀ ਲੜਾਈ ਆ, ਮੈਂ ਸਮਝਦਾ ਕਿ ਜਿਹੜੀ ਕੋਰਟ ਦੀ ਲੜਾਈ ਉਹ ਸ਼ੁਰੂ ਹੋ ਚੁੱਕੀ ਆ, ਉਹਨੂੰ ਅਸੀਂ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਕੋਰਟ ਦੇ ਵਿੱਚ ਵੀ ਲੜਾਂਗੇ।
ਸੰਤੁਸ਼ਟੀ ਹੋ ਗਈ?
ਨਹੀਂ, ਸੰਤੁਸ਼ਟੀ ਤਾਂ ਦੋਸ਼ੀਆਂ ਨੂੰ ਸਜ਼ਾ ਤੇ ਹੋਣੀ ਆ, ਪਰ ਹਾਂ ਇੰਨੀ ਕੁ ਸੰਤੁਸ਼ਟੀ ਹੈਗੀ ਵੀ ਜਿਹੜੇ ਗੋਲ ਨੂੰ ਲੈ ਕੇ ਬੈਠੇ ਸੀ, ਜਿਹੜੀ ਗੱਲ ਨੂੰ ਲੈ ਕੇ ਆਪਾਂ ਇੱਥੇ ਗੱਲਬਾਤ ਕਰ ਰਹੇ ਸੀ, 2 ਸਾਲ ਦਾ ਪ੍ਰੋਟੈਸਟ ਹੋਇਆ ਇੱਥੇ, ਉਹ ਚੀਜ਼ ਜ਼ਰੂਰ ਹੋਈ ਆ।
ਨਹੀਂ, KunwarVijayPratap ਦੀ ਹੋ ਸਕਦਾ ਤੁਸੀਂ ਪੋਸਟ ਦੇਖੀ ਹੋਵੇ, ਉਹਨਾਂ ਨੇ ਕਿਹਾ ਹੈ ਕਿ ਕਾਹਦੇ ਵਾਸਤੇ ਕਾਹਦੀਆਂ ਸੰਤੁਸ਼ਟੀਆਂ ਦੀ ਗੱਲ ਕਰ ਰਹੇ ਆ, ਕਿਉਂਕਿ ਇਹ ਮੋਰਚਾ ਤਾਂ ਹੁਣ ਹੈ ਹੀ ਸਮਾਪਤ ਸੀ, ਕਿਉਂਕਿ ਜਦੋਂ ਤੁਸੀਂ ਜਿਹੜਾ ਅਦਾਲਤ ਦੇ ਵਿੱਚ ਜਿਹੜਾ ਵਾਅਦਾ ਮਾਫ ਗਵਾਹ ਦੇ ਖਿਲਾਫ ਚੱਲੇ ਹੋ।
ਮੈਂ ਇੱਕ ਮਿੰਟ ਜੀ। ਨਹੀਂ ਜੀ ਬਾਈ, ਗੱਲ ਸੁਣੋ, ਮੈਂ ਉਸ ਬੰਦੇ ਦੇ ਮਤਲਬ ਕੀ ਉਹਨੂੰ ਮੈਂ ਕਹਾਂ ਵੀ ਬਹੁਤ ਟਾਈਮ ਨਾਲ ਰਹੇ ਆ ਤੇ ਮੈਂ ਨਹੀਂ ਉਹ ਜਿਹੇ ਸ਼ਬਦ ਵਰਤਣੇ ਚਾਹੁੰਦਾ। ਉਹਨਾਂ ਦੀਆਂ ਗੱਲਾਂ ਤੇ ਹਾਸਾ ਆਉਂਦਾ। ਉਹ ਇੰਨੇ ਆਪਣੇ ਆਪ ਦੇ ਵਿੱਚ ਸਿੰਸੀਰੀਅਸ ਅਫਸਰ ਰਹੇ ਆ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਦਿੱਤੇ ਹੋਏ ਚਲਾਨਾਂ ਦੇ ਉੱਤੇ ਤਾਂ ਟ੍ਰਾਇਲ ਸ਼ੁਰੂ ਹੋਇਆ। ਮੈਂ ਕਿਹੜੇ ਮੂੰਹ ਨਾਲ ਆਖਾਂ ਵੀ ਸਾਡਾ ਟ੍ਰਾਇਲ ਨਹੀਂ ਸ਼ੁਰੂ ਹੋਇਆ ਤੇ ਕਿਹੜੇ ਮੂੰਹ ਨਾਲ ਆਖਾਂ ਵੀ KunwarVijayPratap ਗਲਤ ਹੈ? ਜਿਹੜੇ ਟ੍ਰਾਇਲ ਉਹਨਾਂ ਦੇ ਚਲਾਨਾਂ ਤੇ ਸ਼ੁਰੂ ਹੋ ਗਏ ਆ ਤੇ ਹੋਰ ਉਹਨਾਂ ਨੂੰ ਕੀ ਚਾਹੀਦਾ? ਜਿਹੜੀ ਜਾਂਚ ਕਹਿੰਦੇ ਸੀ ਵੀ ਉਹਨਾਂ ਦੀ ਮੰਨੀ ਨਹੀਂ ਗਈ, ਅੱਜ ਉਹੀ ਜਾਂਚ ਤੇ ਟ੍ਰਾਇਲ ਸ਼ੁਰੂ ਹੋ ਗਏ ਤੇ ਹੋਰ ਕੀ ਚਾਹੀਦਾ? ਸੋ ਇਹ ਹਾਸੋਹੀਣੀਆਂ ਗੱਲਾਂ ਬਾਈ ਜਿਹੜੀਆਂ ਨਹੀਂ ਸ਼ੋਭਾ ਦਿੰਦੀਆਂ, ਇਹ ਸਿਰਫ ਇੱਕ ਮੁੱਦਾ ਬਣਾ ਕੇ ਉਹ ਪੇਸ਼ ਕਰ ਰਹੇ ਆ। ਉਹ ਸਭ ਤੋਂ ਵੱਡੀ ਰਾਜਨੀਤੀ ਉਹ ਤੇ ਇਹੀ ਕਰ ਰਹੇ ਆ, ਹੋਰ ਕਿਸੇ ਨੇ ਕੋਈ ਰਾਜਨੀਤੀ ਨਹੀਂ ਕੀਤੀ ਆ। ਸਭ ਤੋਂ ਵੱਡੀ ਰਾਜਨੀਤੀ ਆ ਜਿਹੜੀ ਉਹ ਇਹ ਮਿਸਟਰ KunwarVijayPratap ਹੀ ਕਰ ਰਹੇ ਆ।
ਉਹ ਤਾਂ ਕਹਿੰਦੇ ਤੁਸੀਂ ਕਰ ਰਹੇ ਆ।
ਨਹੀਂ, ਮੈਂ ਕਾਹਦੀ ਕਰ ਲਈ? ਐਮਐਲਏ ਕੌਣ ਬਣ ਗਿਆ? ਉਹ ਬਣੇ ਆ।
ਇਸ ਤੇ ਬੋਲੀ ਹੋ ਜਾਂਦੇ ਆ। ਅਸੀਂ ਤਾਂ ਇਹਨੂੰ ਨਿਬੇੜਨ ਵਾਲੇ ਪਾਸੇ ਜਾਂਦੇ ਹਾਂ, ਉਹ ਕਹਿੰਦੇ ਨਹੀਂ, ਇਹਦਾ ਖੱਲਰ ਪੈਣਾ ਚਾਹੀਦਾ। ਸੋ ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਅਸੀਂ ਇਸ
ਅੱਜ ਜੋ ਸਮਾਗਮ ਰੱਖਿਆ ਗਿਆ, ਸਮਾਗਮ ਦੇ ਵਿੱਚ ਕਿਸ ਤਰੀਕੇ ਦਾ ਸਮਾਗਮ ਰਹਿਣ ਵਾਲਾ ਹੈ?
ਧਾਰਮਿਕ ਸਮਾਗਮ ਆ ਜੀ। ਜੋ ਵਿਚਾਰ ਆ, ਜੋ 2 ਸਾਲ ਦਾ ਇੱਥੇ ਜਿੰਨੀਆਂ ਸੰਗਤਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਧੰਨਵਾਦ ਆ। ਆਈਆਂ ਵੀ ਹੋਣਗੀਆਂ, ਜੋ ਬੁਲਾਰੇ ਬੋਲਣਗੇ ਉਹ ਆਪਣੀ ਪ੍ਰਕਿਰਿਆ ਦੱਸਣਗੇ ਤੇ ਜੇ ਕੋਈ ਇੱਥੇ ਨੁਮਾਇੰਦਾ ਆਊਗਾ ਤਾਂ ਉਹਦੇ ਵਿਚਾਰ ਉਹ ਸੁਣੇ ਜਾਣਗੇ।
ਲੜਾਈ ਜਾਰੀ ਰਹੂ ਫਿਰ?
ਬਿਲਕੁਲ, ਹਜੇ ਤਾਂ ਜੀ ਸ਼ੁਰੂ, ਆਪਾਂ ਸਟੈਪ ਇੱਕ ਚੰਗਾ ਪੱਟਿਆ, ਚੰਗੇ ਸਟੈਪ ਵੱਲ ਕਦਮ ਵਧੇ ਆ ਤੇ ਅੱਗੇ ਮੈਂ ਸਮਝਦਾ ਕਿ ਹੌਸਲਾ ਮਿਲਿਆ ਇਹਨੂੰ ਹੋਰ ਸੁਚੱਜੇ ਢੰਗ ਨਾਲ ਲੜਨ ਦਾ।
ਤਾਂ ਸੁਣਿਆ, ਇਹ ਸਨ ਸੁਖਰਾਜ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਸਾਡੀ ਜਿਹੜੀ ਲੜਾਈ ਹੈ ਹਜੇ ਤੱਕ ਜਾਰੀ ਰਹੂਗੀ, ਕਿਉਂਕਿ ਮਾਨਯੋਗ ਅਦਾਲਤ ਦੇ ਵਿੱਚ ਹੁਣ ਜਿਹੜੇ ਦੋਨੋਂ ਟ੍ਰਾਇਲ ਆ ਜਿਹੜੇ ਇਕੱਠੇ ਚੱਲਣਗੇ। ਤਾਂ ਫਿਲਹਾਲ ਜਿਹੜਾ ਮੋਰਚਾ ਉਹਨਾਂ ਨੇ ਕਿਹਾ ਅਸੀਂ ਜ਼ਰੂਰ ਉਠਾਇਆ, ਕਿਉਂਕਿ ਸਾਨੂੰ ਇਹੀ ਕਹਿਣਾ ਸੀਗਾ ਕਿ ਜੇਕਰ Behbal Kalan ਗੋਲੀकांड ਮਾਮਲੇ ਨੂੰ ਲੈ ਕੇ ਜੇ ਮਾਨਯੋਗ ਅਦਾਲਤ ਦੇ ਵਿੱਚ ਸਟੇਟ ਰਿਪੋਰਟ ਪੇਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਸੀਂ ਸਮਾਪਤੀ ਕਰਾਂਗੇ, ਕਿਉਂਕਿ ਹੱਕ ਵੀ ਨਹੀਂ ਬਣਦਾਗਾ। ਤਾਂ ਹੁਣ ਮਾਨਯੋਗ ਅਦਾਲਤ ਦੇ ਵਿੱਚ ਹੀ ਜਿਹੜੇ ਅੱਗੇ ਜਿਹੜੀ ਕਾਰਵਾਈ ਚੱਲੂਗੀ, ਉਹਨਾਂ ਦੋਸ਼ੀਆਂ ਦੇ ਖਿਲਾਫ ਜਦੋਂ ਕਾਰਵਾਈ ਹੋਊਗੀ ਉਦੋਂ ਇਹਨਾਂ ਨੇ ਕਿਹਾ ਕਿ ਪੂਰੀ ਸਾਨੂੰ ਸੰਤੁਸ਼ਟੀ ਮਿਲੂਗੀ। ਤੇ ਅੱਜ ਸਮਾਗਮ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਇਹ ਦੇਖਣ ਵਾਲੀ ਗੱਲ ਹੋਊਗੀ। Gurjeet Singh Ramana, D5 channel Punjabi, Behbal Kalan, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।